ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਉਟਸਰ ਪਹੁੰਚੇ ਸੀ ਜੀ। ਇਹ ਅੰਬਾਲੇ ਤੋਂ ਹੈਗਾ ਜੀ ਕੋਈ 10 ਕਿਲੋਮੀਟਰ ਦੀ ਦੂਰੀ ਤੇ ਜੀ, ਬਾਰਡਰ ਤੇ ਹੀ ਰਹਿ ਜਾਂਦਾ, 2 ਕਿਲੋਮੀਟਰ ਇੱਥੋਂ ਬਾਰਡਰ ਹੈ ਜੀ ਪੰਜਾਬ ਹਰਿਆਣੇ ਵਾਲਾ। ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਆਪਣਾ ਕੱਲ ਸਰਹੰਦ ਫਤਿਹਗੜ੍ਹ ਸਾਹਿਬ ਦਾ ਟੂਰ ਸੀਗਾ ਜੀ, ਲੁਧਿਆਣਾ, ਮੋਗਾ, ਜਗਰਾਉਂ ਦਾ ਜੀ, ਤੇ ਇੱਧਰ ਬਾਈ ਕੋਲੇ ਆਏ ਸੀ ਜੀ, ਰਾਜਪੁਰੇ ਤੋਂ ਸਾਈਡ ਤੇ ਸੀ ਪਿੰਡ, ਤੇ ਰਾਤ ਇੱਧਰ ਹੀ ਸਟੇ ਕੀਤਾ ਸੀਗਾ ਜੀ। ਅੱਜ ਗਰੁੱਪ 'ਚ ਵੀ ਪਾਇਆ ਵਿਆ। ਤੇ ਜਿਵੇਂ ਆਪਾਂ ਟੂਰ ਕਰਦੇ ਹੀ ਰਹਿੰਦੇ ਆ ਜੀ, ਤੇ ਉਸ ਹਿਸਾਬ ਨਾਲ ਤੁਸੀਂ ਜੇ ਆਪਣਾ ਨੰਬਰ ਟੂਰ ਗਰੁੱਪ 'ਚ ਐਡ ਕਰਨਾ ਜੀ, ਤਾਂ ਮੇਰੇ ਨੰਬਰ 9815843096 ਤੇ ਜੀ ਤੁਸੀਂ WhatsApp hello ਲਿਖ ਕੇ ਭੇਜ ਦਿਓ ਜੀ, ਤੇ ਆਪਦੇ ਏਰੀਏ ਦਾ ਨਾਮ ਲਿਖ ਕੇ ਭੇਜ ਦਿਓ ਜੀ। ਤੇ ਬਾਈ ਦੇ ਖਾਸੀ ਦਿੱਕਤ ਸੀ ਜੀ ਪਸ਼ੂਆਂ ਨੂੰ। ਆਹ ਜਿਹੜੀ ਗਾਂ ਤੁਸੀਂ ਦੇਖ ਰਹੇ ਆ ਸਾਹਮਣੇ, ਇਹਨੂੰ ਤਕਰੀਬਨ ਸਾਲ ਹੋ ਗਿਆ ਜੀ ਸੂਈ ਨੂੰ। ਇਹ ਪਿਛਲੀ ਮਈ ਦੀ ਸੂਈ ਹੈ ਜੀ, ਤੇ ਸਮਝ ਲਓ 1 ਸਾਲ ਤੇ 1-2 ਮਹੀਨੇ ਹੀ ਹੋ ਗਏ ਆ ਜੀ। ਤੇ ਇਹ ਬਲੀਡਿੰਗ ਬਹੁਤ ਜ਼ਿਆਦਾ ਸਿੱਟਦੀ ਹੈ ਜੀ, ਜਦੋਂ ਮੰਨ ਲਓ ਹੀਟ ਚ ਆਉਂਦੀ ਹੈ, ਹੀਟ ਛੱਡਣ ਤੋਂ ਬਾਅਦ ਬਹੁਤ ਜ਼ਿਆਦਾ ਬਲੀਡਿੰਗ ਸਿੱਟਦੀ ਹੈ। ਤੇ ਇਹ ਬਾਈ ਨੇ ਚਲੋ ਚੋਰੋਲੂਣ ਵਗੈਰਾ, ਦੂਜਾ ਗਾਇਨਰ ਐਚਰ ਸੈਪਟਲ ਵਗੈਰਾ ਲਵਾਇਆ, ਤੇ ਪਰ ਜਿਹੜੇ ਇੰਜੈਕਸ਼ਨ ਦੀ ਇਹਨੂੰ ਲੋੜ ਸੀ ਹਜੇ ਤੱਕ ਇਹਦੇ ਨਹੀਂ ਲੱਗਿਆ ਜੀ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਪਸ਼ੂ ਬਲੀਡਿੰਗ ਸਿੱਟਦਾ, ਉਹਦੇ ਆਪਾਂ AI ਤੋਂ 6 ਘੰਟੇ ਪਹਿਲਾਂ ਡਿਊਰਾਪ੍ਰੋਜਨ ਟੀਕਾ ਲਵਾਉਣਾ ਜੀ। ਉਸ ਤੋਂ ਬਾਅਦ ਦੋ ਟੀਕੇ ਇਕੱਠੇ ਭਰਵਾ ਦਿਓ ਜੀ, ਤੇ ਇੱਕ ਤੁਸੀਂ ਇਹ ਕਰਨਾ ਵੀ ਉਹਦੇ ਨਾਲ ਉਹਨੂੰ ਚਲੇਟਰ ਟੋਟਾਵੈਟ ਗੋਲੀਆਂ ਜ਼ਰੂਰ ਦੇ ਦਿਓ ਇੱਕ ਮਹੀਨਾ, ਇਹ ਮਤਲਬ ਉਦੋਂ ਪਹਿਲੀ ਹੀਟ ਤੇ ਵੀ ਦੇ ਦਿਓ ਤੇ ਜੋ ਟੀਕਾ ਭਰਾਉਣ ਦੇ ਨਾਲ ਵੀ ਦੇ ਦਿਓ ਜੀ। ਚਲੇਟਰ ਟੋਟਾਵੈਟ ਬੋਲਸ ਜਿਹੜੀਆਂ 20 20 ਗੋਲੀਆਂ ਦੀ ਪੈਕਿੰਗ ਆਉਂਦੀ ਹੈ ਜੀ, ਹੁਣ ਨਵੀਂ ਆਈ ਹੈ, ਉਹ ਗੋਲੀਆਂ ਜ਼ਰੂਰ ਦੇਣੀਆਂ ਜੀ। ਤੇ ਪ੍ਰੈਗਸਟੇ ਗੋਲਡ ਵਗੈਰਾ ਪਾਊਡਰ ਹੈ ਜੀ, ਚ ਪ੍ਰੋਜੈਸਟਰੋਨ ਹੋਵੇ, ਉਹ ਜ਼ਰੂਰ ਦੇਣਾ ਜੀ, ਠੀਕ ਹੈ। ਇਹਦੇ ਮੰਨ ਕੇ ਚੱਲੋ ਜਦੋਂ ਬੱਚਾ 1.5 ml ਆਪਣਾ ਜਿਹੜਾ ਹੁੰਦਾ ਜੀ ਟੀਕੇ ਦਾ ਜਿਹੜਾ ਹੁੰਦੀ ਹੈ ਕੁਆਂਟੀਟੀ, ਉਹ 1.5 ml ਹੁੰਦੀ ਹੈ ਜੀ। ਜਦੋਂ ਤੇ ਪਸ਼ੂ 25 ਤੋਂ 30 ml ਖੂਨ ਅੰਦਰੋਂ ਸਿੱਟੀ ਜਾਂਦਾ ਜੀ, ਉਹ ਵੀ 2-2 3-3 ਦਿਨ, ਤਾਂ ਫਿਰ ਉਹਨੇ ਗੱਭਣ ਨਹੀਂ ਹੋਣਾ ਜੀ। ਇਹ ਕਾਰਨ ਹੁੰਦਾ ਜਿਹੜਾ ਬਲੀਡਿੰਗ ਪਸ਼ੂ ਸਿੱਟਦਾ ਜੀ, ਤਾਂ ਨਹੀਂ ਗੱਭਣ ਹੁੰਦੇਗੇ। ਜਦੋਂ ਇਹਨੇ ਬਲੀਡਿੰਗ ਨਾ ਸਿੱਟੀ, ਇਹਨੇ ਗੱਭਣ ਹੋ ਜਾਣਾ ਜੀ 100%। ਕਿੰਨੀ ਕੁ ਬਲੀਡਿੰਗ ਸਿੱਟਦੀ ਹੈ ਬਾਈ ਜੀ ਇਹ?
ਇਹ ਡਾਕਟਰ ਸਾਹਿਬ ਸਿੱਟਦੀ ਦੋ ਦੋ ਦਿਨ ਵੀ ਸਿੱਟਦੀ ਸੀ ਲਗਾਤਾਰ।
ਦੋ ਦੋ ਦਿਨ ਵੀ ਹੈ।
ਹਾਂ।
ਤੇ ਕਿੰਨੇ ਕੁ ਵਾਰੀ ਇਹ ਤੋਂ ਪਹਿਲਾਂ ਸੀਮਨ ਲਵਾ ਲਿਆ ਤੁਸੀਂ?
ਇਹ 8-9 ਵਾਰ ਲਵਾ ਲਿਆ ਜੀ।
8-9 ਵਾਰ ਹੈ।
ਹਾਂ।
ਉਦੋਂ ਦੇ ਲਵਾ ਹੀ ਰਹੇ ਆ ਫਿਰ?
ਹਾਂ ਜੀ, ਬਸ ਕੋਈ ਹੀਟ ਹੀ ਨਹੀਂ ਮਿਸ ਕਰੀ ਹੈਗੀ ਜੀ।
ਅੱਛਾ, ਕੋਈ ਹੀਟ ਮਿਸ ਨਹੀਂ।
ਨਾ ਜੀ।
ਠੀਕ ਹੈ ਜੀ। ਤੇ ਮੰਨ ਲਓ ਵੀ ਸਕਸੈਸ ਨਹੀਂ ਹੋਇਆ ਕੰਮ ਹਜੇ ਤੱਕ। ਤੇ ਇਹ ਟੀਕਾ ਤਾਂ ਨਹੀਂ ਲਵਾਇਆ ਜਿਹੜਾ ਬੋਲਿਆ ਬਈ ਤੁਸੀਂ?
ਨਾ, ਇਹਦੇ ਬਾਰੇ ਪਤਾ ਹੀ ਨਹੀਂ ਜੀ, ਇੱਥੇ ਮੈਂ ਡਾਕਟਰਾਂ ਨੂੰ ਵੀ ਪਤਾ ਹੋਣਾ ਜੀ।
ਹਾਂ, ਪਤਾ ਨਹੀਂ ਆ। ਹਾਂ ਜੀ, ਜਿਹੜੀ ਗੱਲ ਆਈ ਮੈਂ ਤੁਹਾਨੂੰ ਤਾਂ ਹੀ ਕਿਹਾ ਵੀ ਜਿਹੜਾ ਟੀਕਾ ਆਪਾਂ ਕਵਾਂਗੇ ਉਹ ਲੱਗਿਆ ਨਹੀਂ ਹੋਣਾ ਜੀ। ਤੇ ਪ੍ਰਮਾਤਮਾ ਦੀ ਕਿਰਪਾ ਨਾਲ ਇਹਦੇ ਨਾਲ ਆਪਾਂ ਘੱਟੋ ਘੱਟ ਮੇਰੇ ਹਿਸਾਬ ਨਾਲ 10-12 ਪਸ਼ੂ ਗੱਭਣ ਕੀਤੇ ਆ ਜੀ। ਕਿਉਂ ਇਹ ਬਲੀਡਿੰਗ ਵਾਲੀ ਪ੍ਰੋਬਲਮ ਜਿਹੜੀ ਇੰਨੀ ਪ੍ਰੋਬਲਮ ਆ ਬਹੁਤ ਘੱਟ ਪਸ਼ੂਆਂ 'ਚ ਹੁੰਦੀ ਆ, ਹਰੇਕ ਰੇਅਰ ਚਾਂਸ ਆ ਵੀ ਮਾੜੀ ਮੋਟ ਬਲੀਡਿੰਗ ਤਾਂ ਪਸ਼ੂ ਛੱਡਦੇ, ਪਰ ਇੰਨੀ ਬਲੀਡਿੰਗ ਨਹੀਂ ਪਸ਼ੂ ਛੱਡਦੇ ਜੀ। ਤੇ ਬਾਈ ਆਪ ਦੁੱਧ ਦਾ ਕੰਮ ਕਰਦੇ ਆ ਜੀ, ਠੀਕ ਹੈ। ਤੇ ਇੱਥੇ ਬਾਈ ਆਪ ਰਿਹਾਇਸ਼ ਉਹਨਾਂ ਨੇ ਸ਼ਹਿਰ ਕੀਤੀ ਵੀ ਆ ਅੰਬਾਲੇ ਜੀ, ਠੀਕ ਹੈ। ਤੇ ਇੱਥੇ ਪਸ਼ੂ ਇੱਧਰ ਮੱਝਾਂ ਰੱਖੀਆਂ ਜੀ, ਪਰਲੇ ਪਾਸੇ ਗਾਵਾਂ, ਇੱਕ ਬਾਈ ਦੀ ਆ ਮੱਝ ਵੇਖੀ ਆ ਜੀ ਅੱਜ। ਥੋੜੀ ਸਿਹਤ ਵੱਲੋਂ ਪਸ਼ੂ ਤਾਂ ਕਰਕੇ ਆ ਜੀ, ਇੱਕ ਤਾਂ ਤੁਹਾਨੂੰ ਪਤਾ ਵੀ ਬਾਹਰੋਂ ਧੁੱਪ ਧੁੱਪ ਨਹੀਂ ਪਸ਼ੂਆਂ ਨੂੰ ਜਮਾਂ ਹੀ ਲੱਗਦੀ ਜੀ, ਸਿਆਲ 'ਚ ਵੀ ਪਸ਼ੂ ਇੱਥੇ ਆ, ਗਰਮੀ 'ਚ ਵੀ ਇੱਥੇ ਹੀ ਆ ਜੀ, ਠੀਕ ਹੈ। ਤੇ ਆਹ ਥੋੜਾ ਜਿਹਾ ਜਿਹੜਾ ਮੰਨ ਕੇ ਚੱਲੋ ਲਾਲੀ ਮਾਰਦੀ ਹੈ ਜੀ ਪਸ਼ੂਆਂ 'ਚ, ਤੁਹਾਨੂੰ ਵੀ ਪਤਾ ਵੀ ਜਦੋਂ ਪਸ਼ੂ ਮੰਨ ਕੇ ਚੱਲੋ ਧੁੱਪੇ ਨਹੀਂ ਨਿਕਲਣਾ ਪਸ਼ੂ ਨੇ ਤਾਂ ਪ੍ਰੋਬਲਮ। ਇੱਕ ਬਾਈ ਮਿਨਰਲ ਮਿਕਸਚਰ ਜਮਾਂ ਨਹੀਂ ਪਾ ਰਿਹਾ ਜੀ, 1% ਵੀ ਮਿਨਰਲ ਮਿਕਸਚਰ ਨਹੀਂ, ਕੋਈ ਬਾਈਪਾਸ ਫੈਟ ਨਹੀਂ ਜੀ, ਠੀਕ ਹੈ। ਤੇ ਇੱਕ ਬਾਈ ਦੀ ਮੱਝ ਅੱਜ ਚੈੱਕ ਕੀਤੀ, ਉਹ ਵੀ ਖਾਲੀ ਹੈ ਜੀ। 3 ਮਹੀਨਿਆਂ ਤੇ ਬਾਈ ਨੂੰ ਸੀਗਾ ਵੀ ਗੱਭਣ ਹੋਊਗੀ, ਪਰ ਮਿਨਰਲ ਮਿਕਸਚਰ ਬਿਨਾ, ਬਾਈਪਾਸ ਫੈਟ ਬਿਨਾ ਇਹ ਗੱਲ ਨਹੀਂ ਬਣਨੀ ਜੀ, ਠੀਕ ਹੈ। ਬਾਈ ਨੂੰ ਦੱਸਿਆ ਬਾਈਆਂ ਦੀ, ਬਾਈ ਦੀ ਗਾਵਾਂ ਦੀ ਸਿਹਤ ਵੀ ਮੰਨ ਲਓ ਉਨੀ ਵਧੀਆ ਨਹੀਂ ਕਹਿ ਸਕਦੇਗੇ, ਠੀਕ ਹੈ। ਕਿੰਨਾ ਦੁੱਧ ਪਾ ਦਿੰਦੇ ਆ ਬਾਈ?
ਪਾ ਦਿੰਦੇ ਜੀ 1 ਕੁਇੰਟਲ ਤੋਂ ਥੋੜਾ 10 ਕਿਲੋ ਉੱਪਰ ਦਿਨ ਦਾ।
ਅੱਛਾ, 1 ਕੁਇੰਟਲ ਤੇ ਕੀ ਰੇਟ ਪੈਂਦਾ ਦੁੱਧ ਬਈ ਇੱਧਰ?
ਹਾਂ। ਪਈ ਜਾਂਦਾ ਜੀ, ਮਤਲਬ ਡੈਰੀ 'ਚ ਤਾਂ ਸਸਤਾ ਪੈਂਦਾ, ਅੱਧਾ ਕੁ ਵਿਕ ਜਾਂਦਾ ਆਪਣਾ ਫੁੱਟਮਾ, ਜਿਵੇਂ ਕਿਲੋ 2 ਕਿਲੋ ਕਿਸੇ ਦੇ 80 70 ਲੱਗ ਜਾਂਦਾ ਜੀ ਉੱਥੇ।
ਠੀਕ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਡੈਰੀ 'ਚ ਲੱਗ ਜਾਂਦਾ 65 60।
ਕਿੰਨੇ ਟਾਈਮ ਤੋਂ ਕੰਮ ਕਰ ਰਹੇ ਆ ਬਈ?
1.5 ਸਾਲ ਹੋ ਗਿਆ ਜੀ।
ਅੱਛਾ, 1.5 ਸਾਲ ਹੋ ਗਿਆ।
ਡੇਢ।
ਤੇ ਫਾਇਦਾ ਕਿਹੜੇ 'ਚ ਲੱਗਿਆ, ਮੱਝਾਂ 'ਚ ਕਿ ਗਾਵਾਂ 'ਚ?
ਦੇਖੋ ਜੇ ਤਾਂ ਸੂਣ ਤੇ ਹੈ ਜੀ ਆਪਣਾ ਗੱਬਣ ਗੁੱਬਣ 'ਚ, ਫਿਰ ਤਾਂ ਮੱਝਾਂ 'ਚ ਫਾਇਦਾ।
ਠੀਕ ਹੈ,
ਦੁੱਧ ਦੀ ਵਿਕਰੀ ਤੇ ਵੀ ਮਤਲਬ ਮੱਝਾਂ ਦਾ ਦੁੱਧ ਜ਼ਿਆਦਾ ਮਤਲਬ ਭੱਜ ਕੇ ਲੈਂਦੇ ਆ ਲੋਕ, ਪਰ ਗਾਵਾਂ ਦਾ ਦੁੱਧ ਵੀ ਰੁਕ ਜਾਂਦਾ ਆ ਤੇ ਗੱਭਣ ਹੋਣ 'ਚ ਵੀ ਮਤਲਬ ਥੋੜਾ ਜਿਹਾ।
ਠੀਕ ਹੈ। ਹਾਂ, ਮੱਝਾਂ, ਹਾਂ ਇਹੀ ਹੈ ਨਾ ਵੀ ਇਹਨਾਂ ਦੀ ਥੋੜੀ ਸਾਂਭ ਸੰਭਾਲ 'ਚ ਫਰਕ ਹੈਗਾ ਬਈ।
ਹਾਂ, ਗਾਵਾਂ। ਹਾਂ
ਇਹ ਪਾਊਡਰ ਤੋਂ ਬਿਨਾਂ ਵੀ ਗੱਭਣ ਹੋਈ ਜਾਣਗੀਆਂ, ਬਾਈਪਾਸ ਫੈਟ ਦੀ ਵੀ ਏਡੀ ਲੋੜ ਨਹੀਂ ਰਹਿੰਦੀ, ਪੱਠਿਆਂ ਤੇ ਵੀ ਚੱਲੀ ਜਾਂਦਾ।
ਹਾਂ।
ਪਰ
ਇਹ ਦੋ ਮੱਝਾਂ ਜਿਹੜੀਆਂ ਗੱਭਣ ਇੱਕ ਇੱਕ ਟੀਕੇ ਤੇ ਰਹੀਆਂ ਜੀ, ਇਹ ਕੋਈ ਟੀਕਾ ਨਹੀਂ।
ਇੱਕ ਇੱਕ ਟੀਕੇ ਦਾ ਰਹਿੰਦਾ, ਕੋਈ ਟੀਕਾ ਨਹੀਂ ਮੰਨ ਗਿਆ ਨਹੀਂ ਵੀ ਦੂਜੀ ਵਾਰੀ ਟੀਕਾ ਭਰਾਇਆ ਜਾਂ ਕਿਵੇਂ।
ਹਾਂ, ਕੋਈ ਟੀਕਾ ਨਾ, ਦੂਜੀ ਵਾਰੀ।
ਜਿਵੇਂ ਗਾਂ ਤਾਂ ਤੁਹਾਡੀ ਇੱਕ ਹੀ ਤਸੱਲੀ ਕਰਾਈ ਆਉਂਦੀ ਹੈ ਨਾ, ਅੱਧਾ ਡਾਕਟਰ ਬਣਾ ਦਿੰਦੀ ਹੈ ਗਾਂ ਤਾਂ।
ਹਾਂ,
ਬਸ ਉਹੀ ਗੱਲ ਆ ਵੀ HF ਗਾਂ ਨੂੰ ਤੇ ਕੋਈ ਵੀ ਗਾਂ ਜੇ ਸਾਂਭਣਾ ਨਾ ਤਾਂ ਫਿਰ ਮੇਨਟੇਨ ਕਰਨਾ ਪੈਂਦਾ ਸਿਸਟਮ ਆਪਾਂ ਨੂੰ। ਮਿਨਰਲ ਮਿਕਸਚਰ ਨਹੀਂ ਆਪਾਂ ਬੰਦ ਕਰ ਸਕਦੇਗੇ ਕਦੇ ਵੀ। ਤੇ ਤੁਹਾਨੂੰ ਗਾਵਾਂ ਦੀ ਸਿਹਤ ਵੀ ਦਿਖਾਉਣੇ ਆ ਜੀ, ਇੱਧਰ ਬਾਈ ਦੇ ਪਸ਼ੂ ਆ। ਬਸ ਇਹ ਦਿਖਾਉਣ ਦਾ ਮਤਲਬ ਇਹੀ ਹੁੰਦਾ ਵੀ ਕਿਹੜੇ ਪਸ਼ੂ ਨੂੰ ਕਿਹੜੀ ਚੀਜ਼ ਦੀ ਲੋੜ ਆ ਜੀ, ਆਪਾਂ ਲੈ ਕੇ ਦੇਈਦੀ ਆ, ਠੀਕ ਹੈ। ਤੇ ਇਹੀ ਜ਼ਰੂਰਤ ਹੁੰਦੀ ਹੈ ਜੀ। ਇਹ ਸਪਲੀਮੈਂਟ ਪਸ਼ੂ ਨੂੰ ਸਹੀ ਪੈ ਗਿਆ, ਸਿਹਤ ਪਸ਼ੂ ਦੀ ਸਹੀ ਬਣ ਗਈ ਤਾਂ ਪਸ਼ੂ ਨੇ ਆਪੇ ਗੱਭਣ ਹੋ ਜਾਣਾ ਜੀ। ਇਹ ਤਿੰਨ ਗਾਵਾਂ ਬਾਈ ਦੀਆਂ, ਗਾਂ ਤਾਂ ਤਕਰੀਬਨ ਕੋਈ ਵੀ ਗੱਭਣ ਹੈ ਨਹੀਂ ਜੀ ਇਹਨਾਂ 'ਚ। ਸਾਰਾ ਸੀਜ਼ਨ ਵੀ ਨਿਕਾਲਿਆ ਬਾਈ ਨੇ, ਮੰਨ ਕੇ ਚੱਲੋ ਵੀ ਸਿਆਲ ਤੁਹਾਨੂੰ ਪਤਾ ਸਾਰਾ ਲੰਘ ਗਿਆ ਜੀ, ਗਰਮੀ ਸ਼ੁਰੂ ਹੋਈ ਵੀ ਆ ਕਦੋਂ ਦੀ, 3-4 ਮਹੀਨਿਆਂ ਤੋਂ, ਪਰ ਫਿਰ ਵੀ ਇੱਕ ਵੀ ਪਸ਼ੂ ਅਜੇ ਤੱਕ ਗੱਭਣ ਨਹੀਂ। ਉਹੀ ਆ ਵੀ ਬਾਈ ਮਿਨਰਲ ਮਿਕਸਚਰ ਨਹੀਂ ਪਾ ਰਹੇਗੇ। ਬਾਈ ਕਿਸੇ ਨੇ ਕਦੇ ਸੁਜੈਸਟ ਵੀ ਨਹੀਂ ਕੀਤਾ, ਰਾਇ ਵੀ ਨਹੀਂ ਦਿੱਤੀ ਤੁਹਾਨੂੰ ਵੀ ਮਿਨਰਲ ਮਿਕਸਚਰ ਪਾਓ?
ਉੱਦਾਂ ਸੁਣਦੇ ਆ ਜੀ ਵਿੱਚ ਨੂੰ, ਕਦੇ ਕਦੇ ਟਰਾਈ ਵੀ ਕਰ ਲੈਂਦੇ ਆ ਵੀ ਚਲੋ ਪਾਉਣਾ ਚਾਹੀਦਾ ਜੀ, ਪਰ ਮਤਲਬ ਇਹ ਨਹੀਂ ਹੈ ਫੀਡ ਫੂਡ ਚ ਚੱਲ ਜਾਂਦਾ ਫਿਰ ਵੀ ਹੋ ਜਾਂਦਾ ਜੀ, ਪਰ ਅਲੱਗ ਤੋਂ ਬੜਾ ਪਾਉਣਾ ਮਤਲਬ ਟਾਈਮ ਹੀ ਸੈੱਟ ਨਹੀਂ ਬੈਠੀ ਹੈਗੀ।
ਠੀਕ ਹੈ, ਠੀਕ ਹੈ। ਅੱਛਾ, ਸਪੈਸ਼ਲ ਪਾਉਣ ਵਾਲਾ, ਠੀਕ ਹੈ।
ਸਪੈਸ਼ਲ ਪਾਉਣਾ ਜੀ ਮੈਂ। ਹਾਂ, ਪਿਆ ਵੀ ਹੈਗੀ ਲੈਣਾ ਹੋਇਆ, ਪਰ ਉਹੀ ਸੈੱਟ ਨਹੀਂ ਬੈਠਦਾ ਜੀ ਕੰਮ।
ਤੇ ਤੁਹਾਨੂੰ ਬਾਈ, ਹਾਂ, ਤੇ ਇੱਕ ਬਾਈ ਜੀ ਕਿੰਨੀ ਕੁ ਬਚਤ ਆ ਤੁਹਾਨੂੰ ਹੁਣ ਇਹਦੇ ਕੰਮ 'ਚ? ਮੰਨ ਕੇ ਚੱਲੋ ਜਿਵੇਂ ਤੁਸੀਂ ਕੁਆਂਟਲ ਦੁੱਧ ਪਾਉਣੇ, ਅੱਧੋ ਅੱਧੀ ਬਚਤ ਤਾਂ ਹੋਊਗੀ।
ਨਹੀਂ, ਅੱਧ ਤੋਂ ਅੱਧ ਦੀ ਨਹੀਂ ਹੈਗੀ ਜੀ। ਬਾਕੀ ਲੇਬਰ ਦੀ ਕੋਸਟ ਵੀ ਹੈਗੀ, ਅੱਧ ਅੱਧ ਹੈਗੀ ਆ ਜੀ, ਪਰ ਉਹ ਚ ਲੇਬਰ ਦੀ ਕੋਸਟ ਵੀ ਕੱਢਣੀ ਪੈਂਦੀ ਹੈ ਜੀ ਅੱਧ ਚੋਂ।
ਅੱਛਾ, ਅੱਧ ਜੋ ਲੇਬਰ ਦੀ ਕੋਸਟ ਆ ਮੰਨ ਲਓ ਵੀ,
ਹਾਂ, ਮਤਲਬ ਦਾਣੇ ਦਾਣੇ ਪਾਣੀ ਚ ਹੈਗਾ ਜੀ ਅੱਧ ਦਾ, ਪਰ ਜੇ ਆਪਾਂ ਲੇਬਰ ਦਾ ਲਾਈਏ ਫਿਰ ਅੱਡ, ਫਿਰ ਲੇਬਰ ਦੀ ਕੱਢਣੀ ਪੈਂਦੀ।
ਠੀਕ ਹੈ, 30% ਬਚਦਾ ਵਾ, ਕਹਿਣ ਦਾ ਮਤਲਬ 30% ਬਚਦਾ ਹੋਊਗਾ ਨਾ।
ਹਾਂ ਜੀ, 30%। ਹਾਂ ਜੀ, ਹਾਂ।
ਤਾਂ ਇੱਕ ਇਹ ਆ ਵੀ ਚਲੋ ਤੁਹਾਡਾ ਸ਼ਹਿਰ ਨੇੜੇ ਕਰਕੇ ਦੁੱਧ ਵੀ ਸਹੀ ਰੇਟ ਤੇ ਪਈ ਜਾਂਦਾ, ਨਹੀਂ ਤਾਂ 30% ਵੀ ਨਾ ਬਚੇ ਜਿਹੜੇ ਹਿਸਾਬ ਨਾਲ ਤੁਸੀਂ ਕਹਿ ਰਹੇ ਆ।
ਹਾਂ ਜੀ, ਠੀਕ ਗੱਲ ਹੈ ਜੀ।
ਹਾਂ, ਤੇ ਬਈ ਇਹ ਮੰਨ ਲਓ ਇਹਨਾਂ ਨੂੰ ਕਿੰਨਾ ਚਿਰ ਹੋ ਗਿਆ ਸੂਈਆਂ ਨੂੰ ਗਾਵਾਂ ਨੂੰ?
ਇਹ ਤਾਂ ਤਾਜ਼ੀ ਲਿਆਣੀ ਹੈ ਜੀ ਮੈਂ ਹੁਣੇ 2-2 ਮਹੀਨੇ ਇਹਦਾ ਮਹੀਨਾ ਹੋਇਆ ਜੀ।
ਅੱਛਾ, ਇਹ ਹੁਣ ਠੀਕ ਹੈ।
ਇਹਨੂੰ ਹੋ ਗਏ ਜੀ 2 ਮਹੀਨੇ।
ਅੱਛਾ, ਇਹਨੂੰ 2 ਮਹੀਨੇ ਹੋ ਗਏ ਆ।
ਹਾਂ।
ਇਹ ਦਿੱਕਤ ਤੁਹਾਡੇ ਅੱਜ ਐਤਕੀ ਆਉਣ ਲੱਗੀ ਹੈ ਕਿ ਮੰਨ ਕੇ ਬਲ 1.5 ਸਾਲ ਹੀ ਹੋਇਆ ਤੁਹਾਨੂੰ, ਹਨਾ?
ਨਾ ਹਲੇ ਹਲੇ ਹੁਣੇ ਕੰਮ ਗਾਵਾਂ ਦਾ ਹੁਣੇ ਪੰਗਾ ਲਿਆ ਜੀ, ਪਹਿਲਾਂ ਮੱਝਾਂ ਹੀ ਸੀ ਆਪਣੇ ਕੋਲ।
ਪੰਗਾ ਹੀ ਕਹਿ ਰਹੇ ਆ ਗਾਵਾਂ ਨੂੰ ਤਾਂ।
ਹਾਂ
ਮੰਨ ਲਓ ਗਾਵਾਂ ਸੈੱਟ ਨਹੀਂ ਬੈਠੀਆਂ ਤੁਹਾਨੂੰ, ਪਰ ਸੈੱਟ ਨਹੀਂ ਨਾ ਬਹਿਣਾ ਬਈ।
ਸੈੱਟ ਨਹੀਂ।
ਜੇ ਦੇਖੋ ਇਹਨਾਂ ਨੂੰ ਮਿਨਰਲ ਮਿਕਸਚਰ, ਬਾਈਪਾਸ ਫੈਟ ਤੇ ਆਇਰਨ ਟੌਨਿਕ, ਲਿਵਰ ਟੌਨਿਕ ਵਗੈਰਾ ਪਊਗਾ ਤਾਂ ਸੈੱਟ ਰਹਿਣਗੀਆਂ। ਜਿਵੇਂ ਤੁਸੀਂ ਕਹਿੰਦੇ ਤੂੜੀ ਕੱਢਦੀ ਹੈ, ਉਹ ਤੂੜੀ ਤਾਂ ਹੀ ਕੱਢ ਦੇਗਾ ਬਾਈ, ਹਨਾ?
ਹਾਂ।
ਤੇ ਪਾਉਣੇ ਬਾਈ ਕੀ ਆ, ਪੱਠੇ ਹੀ ਪਾਉਣੇ ਆ ਕਿ ਚਾਰ ਪਾਉਣੇ ਆ?
ਨਹੀਂ, ਚਾਰ ਨਹੀਂ ਜੀ, ਆਪਾਂ ਤੂੜੀ ਪੱਠੇ ਵੀ ਨਹੀਂ ਪਾਉਂਦੇ ਜੀ।
ਜੇ ਤੁਸੀਂ ਸਾਈਲੇਜ ਵੀ ਸ਼ੁਰੂ ਕਰ ਲਓ ਨਾ ਬਾਈ, ਪਸ਼ੂਆਂ ਦੀ ਸਿਹਤ ਵਧੀਆ ਬਣਦੀ।
ਹਾਂ ਜੀ। ਸਾਈਲੇਜ ਲਿਆਣੇ ਸੀ ਜੀ ਸਾਈਲੇਜ ਸੀ।
ਇਹ ਪਸ਼ੂਆਂ ਨੂੰ ਸਾਈਲੇਜ, ਇਹਨਾਂ ਨੂੰ ਸਾਈਲੇਜ ਦੀ ਲੋੜ ਆ ਬਾਈ। ਵੈਸੇ ਮੈਂ ਸਾਈਲੇਜ ਚਲੋ ਆਪਾਂ ਕਹਿ ਦਿੰਦੇ ਆ ਬੰਦ ਕਰਾਉਣਾ, ਗਰਮੀ 'ਚ ਥੋੜੀ ਪ੍ਰੋਬਲਮ ਵੀ ਤੁਹਾਨੂੰ ਦੇਊਗਾ, ਪਰ ਇਹਨਾਂ ਨੂੰ ਸਾਈਲੇਜ ਦੀ ਬਹੁਤ ਲੋੜ ਆ। ਜਿਵੇਂ ਆਹ ਸਿਹਤ ਆ ਇਹਨਾਂ ਦੀ, ਮੰਨ ਕੇ ਚੱਲੋ ਵੀ ਸਾਈਲੇਜ ਇਹਨਾਂ ਦਾ ਜਿਹੜਾ ਉਹ ਬਾਈਪਾਸ ਫੈਟ ਵਾਲਾ ਕੰਮ ਫੁੱਲ ਹੀ ਕਰੂਗੀ ਜੀ, ਫਿਰ ਬਹੁਤ ਵਧੀਆ ਸਿਹਤ ਬਣਦੀ।
ਸਹੀ ਨਹੀਂ, ਸਹੀ ਨਹੀਂ ਜੀ ਮਿਲਦਾ ਸਾਈਲੇਜ ਲਿਆਣੇ ਸੀ।
ਸਹੀ ਨਹੀਂ ਮਿਲਦਾ, ਠੀਕ ਹੈ।
ਹਾਂ ਜੀ, ਮਤਲਬ ਵਿੱਚੋਂ ਗਲਿਆ ਨਿਕਲਦਾ ਜੀ ਪਾਣੀ ਗੱਠਾਂ ਦੇ।
ਹਾਂ, ਫਿਰ ਉਹਦਾ ਫਾਇਦਾ ਨਹੀਂ ਹੈ ਨਾ। ਤੇ ਕਈ ਤਾਂ ਬਈ ਉਹਦਾ ਵੀ ਪਾਈ ਜਾਂਦੇ ਆ ਚੁਕੰਦਰ ਦਾ ਕਿ ਕੀ ਦਾ, ਚੁਕੰਦਰ ਦਾ ਵੀ ਸਾਈਲੇਜ ਮੈਂ ਇੱਧਰੋਂ ਨਹੀਂ ਮਿਲਦਾ ਗਾ ਤੁਹਾਡੇ?
ਇੱਧਰੋਂ ਤਾਂ ਨਹੀਂ ਹੈ ਜੀ।
ਉਧਰ ਮਿਲਦਾ ਹੈ, ਜੀਰਾ ਸਾਈਡ ਬਹੁਤ ਮਿਲਦਾ। ਇੱਧਰੋਂ ਵੀਡੀਓ ਤਾਂ ਪਾਈ ਸੀ ਮਾਨਸਾ ਸਾਈਡ ਤੋਂ ਕਿਸੇ ਨੇ, ਸ਼ਾਇਦ ਮਿਲਦਾ ਹੋਊਗਾ। ਚੁਕੰਦਰ ਦਾ ਸਾਈਲੇਜ ਵੀ ਵਧੀਆ ਵੈਸੇ, ਉਹ ਗਲਦਾ ਵੀ ਨਹੀਂ। ਉਹ ਮੰਨ ਲਓ 20 ਕੁ ਦਿਨ ਕਹਿੰਦੇ ਆ ਵੀ ਜੇ ਗੱਠ ਤੁਸੀਂ ਰੱਖਣੀ ਆ ਤਾਂ 20 ਦਿਨਾਂ ਚੋਂ ਗੱਠ ਪਾ ਦਿਓ। ਤੁਹਾਡਾ ਆਪਣੇ ਤਾਂ ਪੈ ਹੀ ਜਾਣੀ ਆ ਨਾ, ਆਪਣੇ ਪਸ਼ੂ ਬਹੁਤ ਆ।
ਹਾਂ ਜੀ ਹਾਂ, ਇੱਕ ਗੱਠ ਪੈ ਜਾਣੀ ਜੀ ਰੋਜ਼।
ਹਾਂ, ਹੁਣ ਇਹਨਾਂ ਨੂੰ ਬਾਈਪਾਸ ਫੈਟ ਤੇ ਮਿਨਰਲ ਮਿਕਸਚਰ ਲਿਖਿਆ ਜੀ। ਇੱਕ ਥੋੜੀ ਜਿਹੀ ਦਿੱਕਤ ਆਉਂਦੀ ਹੈ ਵੀ ਏਰੀਏ ਦਾ ਫਰਕ ਹੁੰਦਾ, ਮੇਰੇ ਏਰੀਏ 'ਚ ਜਿਹੜੀ ਚੀਜ਼ ਚੱਲਦੀ ਹੈ ਇੱਧਰੋਂ ਮਿਲਦੀ ਨਹੀਂ। ਹੁਣ ਬਾਈ ਦਾ ਕੰਟੈਕਟ ਕਰਾਵਾਂਗੇ ਕਿਸੇ MR ਨਾਲ ਜਾਂ ਕੰਮ।
Vet ਗੋਲਡ ਮੈਂ ਪਤਾ ਕਰਿਆ ਸੀ, ਤੁਸੀਂ ਦੱਸਿਆ ਜੀ।
ਹਾਂਜੀ, Vet blood, ਹਾਂ, ਇਧਰੋਂ ਨਹੀਂ ਮਿਲਦਾ ਬਾਈ ਉਹ।
ਚਲੋ ਦੇਖਦੇ ਹਾਂ। Vet blood ਉਹ ਨਹੀਂ ਮਿਲਿਆ ਜੀ ਮੈਨੂੰ ਇੱਥੋਂ ਇੱਥੇ।
ਫਿਰ ਏਰੀਏ ਦਾ ਫਰਕ ਆ ਨਾ ਬਾਈ ਜੀ, ਇਧਰੋਂ ਸ਼ਾਰਕਾ ਫਰੋਲ ਮਿਲਦਾ ਹੋਊਗਾ।
ਸਾਰਕਾ ਰੋਲ ਮਿਲਦਾ ਜੀ।
ਹਾਂ, ਸ਼ਾਰਕਾ ਫਰੋਲ ਮਿਲਦਾ ਜੀ। ਬਸ ਇਹੀ ਸੀਗਾ ਜੀ, ਇਹ ਪਸ਼ੂ ਦਿਖਾਉਣੇ ਸੀ ਬਾਈ ਦਾ ਤੁਹਾਨੂੰ ਵੀ ਇਹ ਬਾਈ ਆਪ ਹੁਣ ਸ਼ਹਿਰ ਰਹਿ ਰਹੇ ਆ ਤੇ ਪਰ ਕੰਮ ਇਹ ਕਰ ਰਹੇ ਆ ਵੀ ਇੱਥੇ ਮੰਨ ਲਓ ਆਹ ਬਾਈ ਦੀ ਰਿਹਾਇਸ਼ ਸੀ ਪਹਿਲਾਂ ਇੱਧਰ, ਵੀ ਫਾਰਮ ਤੇ ਪੈਸੇ ਨਹੀਂ ਬਾਈ ਨੇ ਖਰਚ ਕੀਤੇ, ਉਹਨੂੰ ਹੀ ਬਦਲਤਾ। ਤੇ ਪਰ ਐ ਵੀ ਠੰਡਾ ਹੈ ਜਮਾ, ਐ ਕੋਈ ਚੱਕਰ ਨਹੀਂ ਗਾ। ਜੇ ਚਾਦਰਾਂ ਇੰਨੀਆਂ ਨੀਵੀਆਂ ਪਾਈਆਂ ਹੁਣ ਤਾਂ ਗਾਵਾਂ ਬਹੁਤ ਹੌਂਕਣ, ਪਰ ਐ ਕੋਈ ਦਿੱਕਤ ਨਹੀਂ। ਇੱਕ ਬਾਈ ਕੋਲੇ ਗਾਵਾਂ ਵੀ ਦੋ ਗਲੀਆਂ ਹੀ ਆ, ਕੋਈ ਉਵੇਂ ਬਾਹਲੀ HF pure ਗਾਂ ਹੈ ਨਹੀਂਗੀ, ਤੇ ਤਾਂ ਕਰਕੇ ਦੁੱਧ ਵੀ ਵਧੀਆ ਲੱਗਦਾ ਹੋਊਗਾ ਬਾਈ ਦਾ। ਤੇ ਇਹਨਾਂ ਦਾ ਬਾਈ ਦੁੱਧ ਵੀ ਮੇਰੇ ਹਿਸਾਬ ਨਾਲ ਕੋਈ ਬਾਹਲਾ ਪਤਲਾ ਨਹੀਂ ਹੁੰਦਾ, ਫੈਟ ਫੂਡ ਸਹੀ ਆ ਰਹੀ ਹੈ, 4 ਤੋਂ ਉੱਪਰ ਫੈਟ ਆ ਰਹੀ ਹੈ, ਠੀਕ ਹੈ।
ਪਤਲਾ ਨਹੀਂ, 4 ਤੋਂ ਉੱਪਰ ਆਉਂਦੀ ਹੈ ਜੀ।
ਮੈਕਸ ਦੁੱਧ ਪਾਉਣੇ ਆ ਕਿ ਅੱਡ ਅੱਡ ਪਾਉਣੇ ਆ?
ਨਹੀਂ, ਅੱਡ ਅੱਡ ਹੀ ਪਾਉਂਦੇ ਆ ਜੀ।
ਅੱਛਾ, ਅੱਡ ਅੱਡ, ਜਿਹੜਾ ਜਿਹਨੂੰ ਜਿਵੇਂ ਚਾਹੀਦਾ ਹੈ।
ਹਾਂ ਜੀ, ਮਤਲਬ ਕਿ ਜੇ ਤਾਂ 70 ਵਾਲੇ ਚ ਹੋ ਜਾਂਦੀ ਆ ਥੋੜੀ ਬਹੁਤੀ ਮਿਕਸ ਤੋਂ ਵੀ ਥੋੜੀ ਬਹੁਤੀ ਜੀ। ਹਾਂ, ਬਾਕੀ 80 ਵਾਲੇ ਤਾਂ ਪਿਓਰ ਪਾਉਂਦੇ ਮੱਝਾਂ ਦਾ।
ਅੱਛਾ, ਉਹ ਵੀ ਥੋੜੀ ਬਹੁਤ। ਹਾਂ, ਉਹ ਤਾਂ ਫਿਰ ਪਿਓਰ ਹੀ ਹੈ ਜਦੋਂ ਅਗਲਾ ਪੈਸੇ ਦਿੰਦਾ ਨਾ।
ਹਾਂ,
ਹਾਂ ਸਹੀ। ਫਿਰ ਚਾਹ ਬਈ ਅੰਬਾਲੇ ਹੀ ਪਾਉਣੇ ਦੁੱਧ ਤੁਸੀਂ?
ਅੰਬਾਲੇ ਪਾਉਂਦੇ।
ਅੱਛਾ, ਅੰਬਾਲੇ ਹੀ, ਤੇ ਉੱਥੇ ਹੀ ਰਹਿਸ਼ ਹੈ ਨਾ।
ਉਰੇ ਲੈ ਜਾਂਦੇ ਆ ਲਵੇ ਨੇੜੇ ਥੋੜਾ ਬਹੁਤਾ 10 ਕੁ ਲੀਟਰ ਮਿਲ ਜਾਂਦਾ ਵਧੀਆ।
ਅੱਛਾ, 10 ਕੁ ਲੀਟਰ, ਠੀਕ ਹੈ, ਠੀਕ ਹੈ।
ਹਾਂ।
ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਇਹ ਬਾਈ ਤੁਹਾਨੂੰ ਦਿਖਾਇਆ ਸੀਗਾ, ਇਹ ਸ਼ੰਭੂ ਬਾਰਡਰ ਦੇ ਵੀ ਨੇੜੇ ਆ ਜੀ। ਤੁਹਾਨੂੰ ਦੱਸਿਆ ਵੀ ਸ਼ੰਭੂ ਬਾਰਡਰ ਤੋਂ ਸਿਰਫ 2 ਕਿਲੋਮੀਟਰ ਹੀ ਆ ਜੀ, ਠੀਕ ਆ, ਹਰਿਆਣੇ ਦੇ ਨਾਲ ਲੱਗਦਾ ਪਿੰਡ ਆ ਜੀ। ਤੇ ਬਾਈ ਨੂੰ ਸ਼ੌਂਕ ਆ, 1.5 ਸਾਲ ਤੋਂ ਕੰਮ ਕਰ ਰਹੇ ਆ, ਪਰ ਥੋੜਾ ਜਿਹਾ ਅਵੇਅਰਨੈਸ ਹੈਗੀ ਆ ਵੀ ਬਾਈ ਨੂੰ ਥੋੜੀ ਨੌਲੇਜ ਹੈ ਨਹੀਂ ਸੀ ਵਿਚਾਰੇ ਨੂੰ, ਪਤਾ ਨਹੀਂ ਵੀ ਪਾਉਣਾ ਕੀ ਆ, ਤਾਂ ਕਰਕੇ ਥੋੜਾ ਜਿਹਾ ਗਾਵਾਂ ਤੋਂ ਬਾਈ ਦਾ ਮਨ ਅੱਕਿਆ। ਪਰ 2-3 ਮਹੀਨਿਆਂ 'ਚ ਬਾਈ ਨੂੰ ਤਸੱਲੀ ਦਿੱਤੀ ਆ ਵੀ 2-3 ਮਹੀਨਿਆਂ 'ਚ ਬਾਈ ਸਾਰੇ ਪਸ਼ੂ ਗੱਭਣ ਹੋ ਜਾਣਗੇ ਤੁਹਾਡੇ, ਕੋਈ ਦਿੱਕਤ ਨਹੀਂਗੀ।
ਤੇ ਗਾਵਾਂ 'ਚ ਤੁਹਾਨੂੰ ਪਤਾ ਜੀ, ਮਿਨਰਲ ਮਿਕਸਚਰ, ਬਾਈਪਾਸ ਫੈਟ ਜੇ ਤੁਸੀਂ ਬੰਦ ਕਰੋਗੇ ਤਾਂ ਆਹੀ ਹਾਲ ਹੋਣਾ ਪਸ਼ੂਆਂ ਦਾ। ਜੇ ਹੱਡ ਨਿਕਲੇ ਆ, ਜਿੰਨਾ ਚਿਰ weight ਨਹੀਂ ਪੂਰਾ, ਓਨਾ ਚਿਰ ਪਸ਼ੂ ਗੱਭਣ ਨਹੀਂ ਹੋਊਗਾ, ਠੀਕ ਆ। ਆਹ ਗਾਂ ਦੇਖ ਲਓ ਤੁਸੀਂ, ਠੀਕ ਆ। ਬਾਈ ਨੇ ਹੁਣ ਨਵੀਆਂ ਲਈਆਂ ਕਰਕੇ ਇੱਕ ਥੋੜਾ ਜਿਹਾ ਗਾਵਾਂ ਮੰਨ ਲਓ ਖੁੱਲ੍ਹਾਪਣ ਭਾਲਦੀਆਂ ਜੀ ਥੋੜਾ ਜਿਹਾ, ਫਿਰ ਜਗ੍ਹਾ ਦੀ ਵੀ ਦਿੱਕਤ ਆ ਬਾਈ ਕੋਲੇ, ਪਰ ਉਵੇਂ ਹੈ ਨਹੀਂ ਕਿ ਵੀ ਬਹੁਤ ਜ਼ਿਆਦਾ ਭੀੜੀ ਜਗ੍ਹਾ, ਉਵੇਂ ਕੋਈ ਦਿੱਕਤ ਨਹੀਂ। ਆ ਦੇਖੋ ਹੁਣ ਇਹਨਾਂ ਦੇ ਜਦੋਂ ਪਸ਼ੂ ਅੰਦਰ ਖੜਾਉਣੇ ਆ ਨਾ ਜੀ ਆਪਾਂ, ਝੋਟੀ ਦੇਖੋ ਤੁਸੀਂ, ਆਵੇ ਜਮਾਂ ਰੈੱਡ ਹੋਈ ਪਈ ਆ। ਮੰਨ ਲਓ ਵੀ ਇਹ ਕਾਪਰ ਦੀ ਡੈਫੀਸ਼ੀਐਂਸੀ ਰੱਖ ਲਓ, ਜਦੋਂ ਆਪਾਂ ਇਹ ਧੁੱਪ ਹੀ ਨਹੀਂ ਲੱਗਣੀ ਪਸ਼ੂ ਨੂੰ, ਫਿਰ ਰੰਗ ਬਦਲ ਜਾਂਦੇ ਆ ਪਸ਼ੂ। ਆਹ ਬਾਈ ਦੀ ਗਾਂ ਦੀ ਸਿਹਤ ਸਾਰਿਆਂ ਤੋਂ ਡਾਊਨ, ਅੱਜ ਚੈੱਕ ਕੀਤੀ ਸੀ, ਖਾਲੀ ਆ ਜੀ। ਪਰ ਤੁਸੀਂ ਅਗਲੀ ਵੀਡੀਓ 'ਚ ਦੇਖੋਗੇ ਜੀ, ਪਸ਼ੂਆਂ ਦਾ ਰੰਗ ਬਦਲ ਦਿਆਂਗੇ, ਪਰਮਾਤਮਾ ਮਿਹਰ ਕਰੇ। ਬਸ ਸਪਲੀਮੈਂਟ ਬਾਈ ਨੂੰ ਮੈਂ ਅਵੇਲੇਬਲ ਹੀ ਕਰਵਾ ਕੇ ਦੇ ਕੇ ਜਾਊਂਗਾ ਇੱਧਰ, ਨਹੀਂ ਇਹ ਗੱਲ ਨਹੀਂ ਬਣਦੀ ਜੀ। ਫਿਰ ਸਪਲੀਮੈਂਟ ਕੋਈ ਹੋਰ ਮਿਲ ਜੇ, ਬਾਈਪਾਸ ਫੈਟ ਨਾ ਮਿਲੇ, ਤਾਂ ਫਿਰ ਉਹ ਗੱਲ ਨਹੀਂ ਬਣਨੀ ਜੀ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।